ਮੈਂ ਦਿਖਾਉਣਾ, ਆ ਜਾ, ਫੋਨ ਵੀ ਦਿਖਾਉਣਾ। ਉਰੇ ਆ ਜਾਓ, ਤੁਹਾਨੂੰ ਸਮਝਾਉਣਾ। ਕਿਉਂ ਮੈਂ ਕੋਲੇ ਸੀ, ਨਾਲੇ ਮੇਰੀ ਹਾਜ਼ਰੀ ਪਈ ਸੀ। ਪਹਿਲੀਆਂ ਤੇ ਅੱਧੀਆਂ ਤਾਂ ਬੈਠੀਆਂ ਤੇ ਉਰੇ 20 ਜਾਣੀਆਂ।
ਠੀਕ ਹੈ ਜੀ।
ਬਾਕੀ ਉਹ ਖੁੰਡ ਤੇ ਬੈਠੇ ਨੇ, ਉਹ ਖੁੰਡਾ ਜਿਹੜਾ ਉਹਦੇ ਖੂਨ ਪਿਆ।
ਓਹੋ।
ਆਹ ਦੇਖੋ, ਉਰੇ Tractor ਖੜਾਇਆ ਜੀ ਉਹਨੇ।
ਹਾਂਜੀ।
ਖੜਾ ਕੇ ਉਰੇ Tractor.
ਹਾਂਜੀ।
ਜਦ ਗੇਅਰ ਪਾ ਕੇ ਉਹ ਜਦ ਕਲੱਚ ਛੱਡਿਆ, Tractor ਇੱਕ ਲੱਤ ਖੜਾ ਹੋਇਆ, ਉਹ ਬੰਦਾ ਸਿੱਧਾ ਹੀ ਜਾ ਕੇ ਇੱਥੇ ਜਿਹੜੀਆਂ ਸਾਡੀਆਂ ਜਨਾਨੀਆਂ ਦੀਆਂ ਸਾਰੀਆਂ ਲਾਤੜਦਾ ਤੁਰਿਆ ਗਿਆ। ਲਾਤੜਦਾ ਤੁਰਿਆ ਇੱਥੋਂ ਉਹਨੇ ਜਦ ਇਹਦੇ 'ਚ ਲੱਗਿਆ, ਉਹ ਭਈਆ ਛਾਲ ਮਾਰ ਕੇ ਭੱਜ ਗਏ। ਉਦੋਂ ਬਾਅਦ ਫਿਰ ਇੱਥੋਂ ਹੀ ਲਾਤੜਦਾ ਲਾਤੜਦਾ ਜੀ ਉਹ ਚੋਏ 'ਚ ਜਾ ਡਿੱਗਿਆ ਫਿਰ।
Tractor ਪਾਰ ਕਰ ਗਿਆ ਹੈ?
Tractor ਪਾਰ ਚੋਏ 'ਚ ਕਰ ਗਿਆ।
ਅੱਛਾ, ਕੀ ਨੁਕਸਾਨ ਕਿੰਨਾ ਹੋਇਆ ਜੀ?
ਨੁਕਸਾਨ ਤਾਂ ਜੀ ਦੋ ਤਾਂ ਇੱਥੇ ਥਾਂ ਤੇ ਹੀ ਪੂਰੀਆਂ ਹੋ ਗਈਆਂ ਜੀ।
ਅੱਛਾ, ਮਨਰੇਗਾ ਦੀਆਂ ਸੀਗੀਆਂ?
ਨਰੇਗਾ ਦੀਆਂ, ਸਿਰ ਉੱਤੋਂ ਦੀ ਲੰਘ ਗਏ ਜਿਨ੍ਹਾਂ ਦੇ।
ਓਹੋ।
ਬਾਕੀ ਦੇ ਢਿੱਡ ਢੁੱਡ ਪਾੜ ਤੇ, ਲੱਤਾਂ ਪਾੜਤੀਆਂ।
ਹਾਂ।
8-10 ਜਾਣੀਆਂ ਨੇ।
ਅੱਛਾ, Tractor ਇੱਧਰੋਂ ਆਇਆ ਕਿੱਥੋਂ ਸੀ ਜੀ?
Tractor ਇੱਧਰੋਂ ਆਇਆ ਜੀ ਤੁੰਗਾ ਪਿੰਡ ਤੋਂ। ਉਰੇ ਖੜਾਇਆ ਜੀ, ਹੱਥ ਦਿੱਤਾ ਸੀ ਨੇ।
ਅੱਛਾ।
ਵੀ ਇੱਥੇ ਸਾਡੀ ਹਾਜ਼ਰੀ ਲੱਗਦੀ ਆ।
ਹਾਂਜੀ।
ਮੈਂ ਵੀ ਆਹ ਉਰੇ ਖੜਾ ਸੀ ਜੀ, ਆਹ ਜਗ੍ਹਾ ਤੇ ਇੱਥੇ ਹੀ ਖੜਾ ਸੀ।
ਓਕੇ।
ਇੱਥੇ ਹੀ ਖੜਾ ਸੀ ਮੈਂ ਜਿੱਥੇ ਖੜਾ।
ਠੀਕ।
ਜਿਆਦਾ ਇੱਥੋਂ Tractor, ਮੈਂ ਤਾਂ ਉਰੀ ਬੱਗਾ ਹੋ ਗਿਆ ਜੀ, ਮੈਂ ਤਾਂ ਦੇਖਿਆ ਹੀ ਨਹੀਂ ਗਿਆ ਕੁਛ, ਨਾ ਕੋਈ ਭਾਲਿਆ ਗਿਆ। ਬਸ ਐਂ ਲਾਤੜਦਾ ਲਾਤੜਦਾ ਹੀ, ਉਹ ਦੇਖੋ ਬਲੱਡ ਉੱਥੇ, ਆਹ ਜਿਹਦੀਆਂ ਦੋ ਚੱਪਲੀਆਂ ਨੇ।
ਤੂੜੀ ਡਿੱਗੀ ਹੋਈ ਹੈ ਨਾ ਜਿਹੜੀ, ਉਹਦੇ ਵਿੱਚ ਲੱਗਿਆ ਹੋਇਆ ਜੀ।
ਅੱਛਾ।
ਉੱਥੋਂ ਐ ਵਿੱਚ ਲੱਗ ਕੇ ਜੀ, ਇੱਥੇ ਜਿਹੜੇ ਬੈਠੇ ਸੀ ਉਹਨਾਂ ਨੂੰ ਪੀਂਦਾ ਪੀਂਦਾ ਹੀ ਆਏ। ਇੱਕ ਬੁੜੀ ਤਾਂ ਆ ਵਿਚਾਰੀ ਇੱਥੋਂ ਜਮੀ ਪੀ ਕੇ, ਹਾਂ, ਜਮੀ ਚੂਰੋ ਚੂਰ।
ਤੁਸੀਂ ਇੱਥੇ ਸੀਗੇ ਜੀ?
ਹਾਂਜੀ, ਅਸੀਂ ਇੱਥੇ ਸੀਗੇ।
ਸਾਰੀਆਂ ਜੀ,
ਸਾਰੇ ਅਸੀਂ ਇੱਥੇ ਹੀ ਆ ਜੀ।
ਅੱਛਾ।
ਇੱਥੇ 20 ਜਾਣੇ ਕਿਉਂ ਜੀ, 200 ਬੰਦੇ ਤਾਂ ਹੋਊਗਾ।
30-35 ਜਾਣੇ ਤਾਂ ਤੁੰਗਾ ਦੇ ਨੇਗੇ, 30-35 ਜਾਣੇ ਹਿੰਮਤਪੁਰੇ ਦੇ
ਨੇਗੇ। ਇੱਥੋਂ ਐ ਘੁੰਮ ਕੇ ਜੀ Tractor ਭਈਆਂ ਨੇ ਇੱਥੋਂ ਮਾਰੀਆਂ ਨੇ।
ਛੇ ਭਈਏ, ਸੱਤ ਭਈਏ ਸੀ।
ਅੱਛਾ।
ਆਹ ਤੋੜਿਆ ਜੀ ਉਹਨੇ Tractor ਨੇ ਉਰੇ।
ਤੇਜ਼ ਤੀ Tractor ਦੀ ਰੇਸ।
ਆਹ ਤੋੜਿਆ, ਇੱਥੋਂ ਹੀ ਤੋੜ ਕੇ ਫਿਰ ਸਿੱਧਾ ਲੰਘ ਗਿਆ, ਪਰਾਂ ਜਾ ਲੰਘ ਗਿਆ ਉੱਧਰ।
ਅੱਛਾ, Tractor
ਬਹੁਤ ਰੇਸ ਤੇ ਸੀ, ਬਹੁਤ ਤੇਜ਼ ਸੀ ਭਈਆਂ ਦਾ ਆਕਿਆ ਹੋਇਆ।
ਅੱਛਾ, ਕਿੰਨੇ ਕੁ ਭਈਏ ਸੀਗੇ?
ਪੰਜ ਤੇ ਜੀ, ਪੰਜ ਭਈਏ ਤੇ।
ਅੱਛਾ।
ਪੰਜ ਤੇ ਮੈਂ ਕਹਿੰਦਾ ਇੱਕ ਭੱਜ ਗਿਆ ਜਾਣੀ ਵਿੱਚੋਂ।
ਫੜੇਗਾ ਇੱਕ ਜਿਹੜਾ ਡਰਾਈਵਰ ਸੀ ਉਹ ਫੜਿਆ ਨਹੀਂ ਗਿਆ ਕਹਿੰਦੇ ਜੀ।
ਅੱਛਾ।
ਪੰਜ ਫੜ ਲਏ।
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਬਾਕੀਆਂ ਦਾ, ਜਿਹੜੀਆਂ ਹੋਰ ਲੇਡੀਜ਼ ਨੇ?
ਹੋਰ ਜੀ ਨੁਕਸਾਨ ਦਾਖਲ ਕਰੀਆਂ ਹੋਈਆਂ ਨੇ, ਸਾਨੂੰ ਉੱਥੇ ਜਾ ਕੇ ਪਤਾ ਲੱਗੂ ਵੀ ਕਿੰਨਾ ਕੁ। ਦੋ ਤਾਂ ਥਾਂ ਤੇ ਪੂਰੀਆਂ ਹੋ ਗਈਆਂ ਜੀ ਉਹ।
ਉਹ ਇੱਥੇ ਹੀ ਪੂਰੀਆਂ ਹੋ ਗਈਆਂ ਸੀ?
ਹਾਂਜੀ।
ਓਹੋ, ਫਿਰ ਉਹ ਇਸ ਟਾਈਮ ਹਸਪੀਟਲ ਹੋਣਗੇ, ਹੈਂ ਜੀ?
ਹਾਂਜੀ, ਉਹ ਨਾਭੇ ਨੇ ਜੀ।
ਅੱਛਾ, ਪੁਲਿਸ ਕਿੰਨੇ ਕੁ ਟਾਈਮ ਬਾਅਦ ਆਈ ਜੀ?
ਉਹਦੇ ਆ ਗਈ ਤੀ 15-20 ਮਿੰਟਾਂ ਤੱਕ।
ਨਹੀਂ, ਵੱਧ ਲੱਗੇ ਤੇ ਕੋਲੇ।
ਵੱਧ ਲੱਗ ਗਏ?
ਹਾਂ, ਮੈਨੂੰ ਲੱਗਦਾ ਵੀ ਅੱਧੇ ਘੰਟੇ ਬਾਅਦ ਆਈ ਆ ਪੁਲਿਸ।
ਹਾਂਜੀ।
ਅੱਛਾ, Tractor ਦਾ ਜਿਹੜਾ ਮਾਲਕ ਹੈ?
ਹਾਂਜੀ, ਉਹ ਤੁੰਗਾ ਦਾ ਪਿੰਡ ਆ।
ਆਇਆ ਇੱਥੇ ਉਹ?
ਨਾ ਜੀ, ਉਹ ਨਹੀਂ ਆਇਆ ਸਾਡੇ ਕੋਲੇ। ਉਹ ਤਾਂ ਸਿੱਧਾ ਪੁਲਿਸ ਨੂੰ ਡਿੱਗਿਆ।
ਉਧਰ ਜਾ ਕੇ ਜੀ ਨਾਭੇ ਕਹਿੰਦੇ ਨੇ ਵੀ ਨਾਭੇ ਪਹੁੰਚ ਗਿਆ, ਸਾਡੇ ਕੋਲ ਕੋਈ ਨਹੀਂ।
ਸਾਡੇ ਕੋਲੇ ਕੋਈ ਨਹੀਂ ਆਇਆ ਹੈਗਾ ਉਰੇ।
ਇੱਥੇ ਕੋਈ ਨਹੀਂ ਆਇਆ?
ਨਾ ਜੀ, ਕੋਈ ਨਹੀਂ ਆਇਆ।
ਸਾਡੇ ਤੇ ਕੋਈ ਸਾਡੇ
ਇਹ ਤਾਂ ਉਹ ਤਾਂ ਸਿੱਧੇ ਹੀ ਜਾ ਕੇ ਪੁਲਿਸ ਕੋਲ ਨੂੰ ਭੱਜੇ ਨੇ ਵੀ ਸਾਤੋਂ ਐਂ ਹੋ ਗਿਆ।
ਉਹਦਾ ਤਾਂ ਪਿੰਡ ਦਾ ਜਿਹੜਾ ਸਰਪੰਚ ਹੈ ਸਾਡੇ ਕੋਲੇ, ਉਹ ਵੀ ਨਹੀਂ ਪਹੁੰਚਿਆ ਜੀ।
ਪਿੰਡ ਦਾ ਕੋਈ ਵੀ ਨਹੀਂ ਆਇਆ ਤੁੰਗਾ ਦਾ?
ਨਾ ਜੀ, ਕੋਈ ਨਹੀਂ, ਮੌਕੇ ਦਾ ਸਰਪੰਚ ਵੀ ਨਹੀਂ ਆਇਆ।
ਅੱਛਾ, ਕੁੱਲ ਨੁਕਸਾਨ ਕਿੰਨੇ, ਦੋ ਜੀਆਂ ਦਾ ਹੋਇਆ ਜੀ?
ਦੋ ਤਾਂ ਜੀ ਥਾਂ ਤੇ ਹੋ ਗਈ ਡੈਥ ਹੋ ਗਈ।
ਉਦੋਂ ਬਾਅਦ ਦੇ ਵਿੱਚ ਛੇ ਜਾਣੇ ਕਹਿੰਦੇ ਨੇ ਵੀ ਉਹ ਪਏ ਨੇ।
ਉਹ ਪਏ ਨੇ ਜਾਣੀ।
ਅੱਛਾ, ਜਿਨ੍ਹਾਂ
ਕਿਸੇ ਦੀ ਹੱਡੀ ਟੁੱਟ, ਲੱਤਾਂ ਟੁੱਟ ਗਈਆਂ ਜੀ, ਕਿਸੇ ਦੀ
ਭੈਣ ਜੀ, ਜਿਨ੍ਹਾਂ ਦੀ ਡੈਥ ਹੋਈ ਆ, ਕਿਹੜੇ ਪਿੰਡ ਦੀਆਂ ਸਨ ਉਹ?
ਇੱਕ ਹਿੰਮਤਪੁਰੇ ਦੀ ਆ ਜੀ।
ਇੱਕ ਤੁੰਗਾ ਦੀ ਆ।
ਇੱਕ ਤੁੰਗਾ ਦੀ ਆ।
ਕਰਨੈਲ ਕੌਰ।
ਉਹਨਾਂ ਦੇ ਪਰਿਵਾਰ ਬਾਰੇ ਕੋਈ ਜਾਣਕਾਰੀ ਹੋਵੇ?
ਹਾਂਜੀ, ਹੈਗੀ ਆ।
ਹਾਂਜੀ।
ਉਹਦੇ ਦੋ ਕੁੜੀਆਂ ਨੇ ਜੀ, ਜਿਹੜੀਆਂ ਕਿ ਦੋ ਕੁੜੀਆਂ ਵੀ ਨੇ ਦੋ, ਇੱਕ ਵਿਆਹੀ ਹੋਈ ਆ, ਇੱਕ ਮੁੰਡਾ ਵੀ ਕੁਆਰਾ ਅਜੇ।
ਅੱਛਾ।
ਉਹ ਤਾਂ ਛੋਟੀ ਉਮਰ ਦੀ ਸੀ ਜੀ।
ਅੱਛਾ, ਦੂਸਰੀ ਜੀ?
ਦੂਸਰੀ ਇਹਨਾਂ ਦੇ ਪਿੰਡ ਦੀ ਤੀ ਉਹ।
ਸਾਡੇ ਪਿੰਡ ਦੀ ਤੀ ਜੀ।
ਉਹ ਹਿੰਮਤਪੁਰੇ ਦੀ ਤੀ।
ਉਹ ਹਿੰਮਤਪੁਰੇ ਦੀ ਤੀ ਜੀ।
ਅਸੀਂ ਦੋਏ ਪਿੰਡਾਂ ਦੇ ਉਰੇ ਇਕੱਠੇ ਹਾਜ਼ਰੀ ਲੱਗਦੀ
ਸਾਡੇ ਕੰਮ ਸਾਡੀ ਹਾਜ਼ਰੀ ਲੱਗ ਗਈ ਤੇ ਇਹਨਾਂ ਦੀ ਲੱਗਦੀ।
ਸਾਡੀ ਲੱਗਦੀ ਤੀ ਉਰੀ ਤੇ ਅਸੀਂ ਸਾਰੇ ਇਕੱਠੇ ਖੜੇ ਤੇ ਜੀ ਉਰੇ।
ਅੱਛਾ, ਕਿੰਨੇ ਕੁ ਵਜੇ ਹੋਇਆ ਸਵੇਰੇ ਇਹ?
ਦੋਵੇਂ ਪਿੰਡਾਂ ਦੇ।
ਸਹੀ 8 ਵਜੇ।
8:30 ਵਜੇ ਨਾ।
8 ਵਜੇ?
8:30 ਦੇ ਵਿੱਚ ਵਿੱਚ।
ਫਿਰ ਤਾਂ ਸ਼ੁਰੂਆਤ ਹੀ ਸੀਗੀ।
ਉਹਦੇ ਸ਼ੁਰੂਆਤੀ ਹਾਜ਼ਰੀ, ਅਸੀਂ ਹਾਜ਼ਰੀ ਦੇ ਨਾਲ ਖੜਦੇ ਲਵੇ ਲਵਾਉਂਦੇ ਤੇ ਜੀ।
ਅੱਛਾ।
ਹਾਂ, ਸਾਈਡ ਤੇ ਖੜਦੇ ਬੰਦੇ।
ਠੀਕ ਹੈ ਜੀ।
Tractor ਨਾ ਸਿੱਧੀ ਚਾੜਿਆ ਉਹਨਾਂ ਨੇ।
ਸਿੱਧਾ ਚਾੜਤਾ ਉੱਪਰ।
ਸਿੱਧਾ ਬੰਦਿਆਂ ਤੇ ਜੀ।
ਰੁਕਿਆ ਨਹੀਂ
ਬੈਠਿਆਂ ਤੇ ਚਾੜਿਆ ਜੀ।
ਸਾਈਡ ਤੇ ਬੰਦੇ।
ਕਹਿੰਦਾ ਆਉਂਦੀ ਨਹੀਂ ਸੀ ਉਹਨਾਂ ਨੂੰ, ਕਹਿੰਦਾ ਮੈਂ ਹਜੇ
ਸਾਈਡ ਤੇ ਬੈਠੇ ਤੇ ਜੀ ਸਾਰੇ, ਜੇ ਤਾਂ ਵਿਚਾਲੇ ਹੋਵੇ ਅਗਲਾ ਕਹਿ ਸਕਦਾ ਵੀ ਵਿਚਾਲੇ ਬੈਠੇ ਮਿੱਧੇ ਗਏ ਨੇ। ਇੱਕ ਸਾਈਡ ਤੇ ਬੈਠੇ ਜਮੀ ਦੋ ਬੁੜੀਆਂ ਦੇਖ ਲਓ, ਜਿਨ੍ਹਾਂ ਦੀ ਅੱਜ ਮਾਂ ਮੁੱਕ ਗਈ, ਉਹਨਾਂ ਨੂੰ ਕਿੱਥੋਂ ਮਿਲੂਗੀ ਜੀ?
ਹਾਂ, ਇਹ ਤਾਂ ਨੁਕਸਾਨ।
ਬੱਚੇ ਨੇ ਸਾਡੇ ਵਾਲੀ ਦੇ ਕੁਮਾਰੇ ਬੱਚੇ ਨੇ ਜੀ, ਸਾਡੇ ਵਾਲੀ ਜਿਹੜੀ ਸਾਡੇ ਪਿੰਡ ਦੀ ਮਰੀ ਆ, ਉਹਦੇ ਕੁਮਾਰੇ ਨੇ ਬੱਚੇ।
ਓਏ ਹੋਏ।
ਹਾਂ, ਉਹਦੇ ਬੱਚੇ ਕੁਮਾਰੇ ਨੇ ਜੀ।
ਅੱਛਾ, ਫਿਰ?
ਵੀ ਇਹਨਾਂ ਦੀ ਸਾਨੂੰ ਜੀ ਪੂਰੀ ਉਹ ਕਾਰਵਾਈ ਹੋਣੀ ਚਾਹੀਦੀ ਹੈ ਕਿ ਜ਼ਿਮੀਂਦਾਰ ਤੇ ਵੀ ਹੋਣੀ ਚਾਹੀਦੀ ਵੀ ਇਹ ਕਿਉਂ ਆਣ ਜਾਣ ਕੇ ਇਹਨਾਂ ਨੇ Tractor ਤੇ ਬਿਠਾਏ ਨੇ।
ਕਿਉਂ ਕਿਉਂ ਬਿਠਾਏ ਵੀ ਇਹ Tractor ਤੇ ਕਿਉਂ ਬਿਠਾਏ ਅਣਜਾਣ ਬੰਦੇ ਨੇ?
ਪਤਾ ਵੀ ਇਹ ਦਾਰੂ ਪੀਂਦੇ ਨੇ ਜਾਂ ਅਗਲਾ ਕੁਛ ਵੀ ਕਹਿ ਸਕਦਾ ਸਾਨੂੰ।
ਡਰਾਈਵਿੰਗ ਨਹੀਂ ਕਰਨੀ ਆਉਂਦੀ ਉਹ
ਅੱਛਾ, ਜਿਹੜੇ Tractor ਚਲਾ ਰਹੇ ਸੀ ਉਹਨਾਂ ਨੇ ਕੋਈ ਖਾਧਾ ਪੀਤਾ ਤਾਂ ਨਹੀਂ ਸੀ?
ਹਾਂ ਜੀ, ਉਹਨਾਂ ਦਾ ਸੁੱਖਾ ਪੀਤਾ ਹੋਇਆ ਸੀ ਜੀ।
ਅੱਛਾ।
ਸੁੱਖਾ ਪੀਤਾ ਹੋਇਆ ਸੀ ਜੀ, ਨਸ਼ੇ 'ਚ ਪੂਰੇ ਤਾਂ ਤਾੜੀਆਂ ਮਾਰਦੇ ਆਉਂਦੇ ਤੇ ਜਿਹੜੇ ਆਲੇ ਦੁਆਲੇ ਤੇ ਭੰਗੜੇ ਪਾਉਂਦੇ ਤੇ।
ਮਸਤੂਲਾ ਕਰ ਰਹੇ ਤੇ Tractor ਤੇ
ਨਸ਼ੇ 'ਚ ਰੱਜੇ ਹੋਏ ਤੇ ਕਿਉਂ ਜੀਰੀ ਲਾਉਣ।
ਮਾਸਟਰ ਆਪ ਦੱਸਦਾ ਯਾਰ, ਮਾਸਟਰ ਕਹਿੰਦਾ ਇਹਨਾਂ ਨੂੰ ਆਉਂਦਾ ਨਹੀਂ ਸੀ। ਕੱਲ ਮੈਂ ਕਿਹਾ, ਕਹਿੰਦਾ ਇਹ ਮਾਰਨਗੇ ਕਿਸੇ ਨੂੰ ਵੀ ਇਹਨਾਂ ਨੂੰ Tractor ਦਾ ਚਲਾਉਣਾ ਨਹੀਂ ਆਉਂਦਾ, ਕਹਿੰਦਾ ਮੈਂ ਪੈਂਚਰ ਲਵਾਉਂਦਾ ਸੀ ਕਾਰ ਦਾ।
ਅੱਛਾ, ਜਦੋਂ ਸਵੇਰੇ ਰੌਲਾ ਪੈ ਗਿਆ ਫਿਰ ਪਿੰਡ ਦੇ ਕਿੰਨੇ ਕੁ ਮਦਦ ਲਈ ਆਏ ਜਾਂ ਲੋਕ?
ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਨਹੀਂ ਆਇਆ ਇਸ ਪਿੰਡ ਦਾ।
ਪਿੰਡ ਦਾ ਨਹੀਂ ਆਇਆ ਜੀ, ਖੁਦ ਜ਼ਿਮੀਂਦਾਰ ਵੀ ਨਹੀਂ ਆਇਆ ਹੈਗਾ।
ਕੋਈ ਜ਼ਿਮੀਂਦਾਰ ਵੀ ਨਹੀਂ ਆਇਆ।
ਜਿਹਦਾ Tractor ਤੇ ਖੁਦ ਉਹ ਵੀ ਨਹੀਂ ਆਇਆ ਸਾਡੇ ਲਵੇ, ਉਹਨੇ ਵੀ ਨਹੀਂ ਆ ਕੇ ਪੁੱਛਿਆ ਭਾਈ ਕੀ ਹੋਇਆ, ਕੋਈ ਗੱਲ ਨਹੀਂ, ਮੈਂ ਤੁਹਾਡੇ ਬਰਾਬਰ ਖੜਾ।
ਨਾ। ਇੱਧਰ ਦੀ ਇੱਧਰ ਸਮਾਂ ਤੇ ਨਾਭੇ ਨੂੰ ਵਾਗੇ ਉੱਥੇ ਪੁਲਿਸ ਨੂੰ, ਪੁਲਿਸ ਕੋਲੇ।
ਜਿਹੜੇ ਕੰਮ ਦੇ ਵਿੱਚ ਟੈਂਪੂ ਦੇ ਵਿੱਚ ਅਸੀਂ ਕੰਮ ਲਈ ਆਉਂਦੇ, ਅਸੀਂ ਆਪਣੇ ਟੈਂਪੂ ਦੇ ਵਿੱਚ ਹੀ ਪਾ ਕੇ ਲੈ ਕੇ ਗਏ।
ਉਹਦਾ ਜੀ, ਹਾਂ, ਜਿਹੜਾ ਕਿਰਾਏ ਤੇ ਸਾਡਾ ਕਿਰਾਇਆ ਹੋਇਆ ਸੀ ਟੈਂਪੂ ਕੰਮ ਤੇ ਜਾਣ ਨੂੰ, ਅਸੀਂ ਉਹਨਾਂ 'ਚ ਲੋਥਾਂ ਲੱਦ ਕੇ ਲੈ ਗਏ ਹਾਂ।
ਕੋਈ ਐਂਬੂਲੈਂਸ ਨਹੀਂ ਆਈ ਜੀ ਉਰੇ।
ਕੋਈ ਐਂਬੂਲੈਂਸ
112 ਤੇ ਨੰਬਰ ਫੋਨ ਵੀ ਕਰਿਆ ਜੀ।
ਅੱਛਾ, ਫੋਨ ਕੀਤਾ ਤੁਸੀਂ
ਕੀਤਾ ਜੀ, 100 ਨੰਬਰ ਤੇ ਵੀ ਕਰਿਆ ਜੀ, ਜਿਹਨੇ ਹਾਜ਼ਰੀ ਲਾਉਂਦਾ ਉਹਨੇ ਕਰਿਆ ਜੀ ਫੋਨ।
ਉਰੇ ਕੋਈ ਨਹੀਂ ਆਇਆ, ਤਾਂ ਮੇਰਾ 2-3 ਘੰਟੇ ਬਾਅਦ ਪੁਲਿਸ ਵਾਲੇ ਆਏ ਨੇ ਦੋ ਜਣੇ ਬਾਅਦ ਜੀ।
ਕੁੜੀ ਯਾਰ ਮੁੰਡਾ ਕੁਮਾਰੇ ਨੇ ਜਿਹੜੀ ਗੁਜ਼ਰ ਗਈ ਬੁੜੀ।
ਪਰਿਵਾਰਕ ਹਾਲਤ ਮਤਲਬ ਕਾਫੀ ਕਮਜ਼ੋਰ।
ਹਾਂ ਜੀ, ਬਹੁਤ ਗਲਤ ਹੋ ਗਿਆ।
ਇੱਕ ਦੀ ਜੀ ਆਹ ਲੱਤ ਜਮੀ ਕਹਿੰਦੇ ਨੇ
ਆਹ ਤਾਂ ਪਾੜਤੀ ਆ ਸਾਰੀ ਇੱਥੋਂ ਜੀ, ਆਹ ਸਾਰੀ ਲੱਤ ਪਾੜੀ ਹੋਈ ਆ ਜੀ ਉਹਦੀ, ਮੁਸ਼ਕਲ ਹੀ ਬਚੇ ਜੀ ਉਹ।
ਬੱਜੋ ਬੱਤਾ ਉਹਦਾ ਪਾਸਾ ਹੀ ਜਮੀ।
ਇੱਕ ਦੀ ਬੰਦੇ ਦਾ ਇੱਕ ਦੀ ਲੱਤ ਸੁੱਕੀ ਹੋਈ ਆ, ਪੋਲੀਏ ਚ ਆਇਆ ਹੋਇਆ, ਉਹਦੇ ਸਾਥੀ ਉੱਤੋਂ ਹੀ ਲੰਘਿਆ ਜੀ।
ਅੱਛਾ।
ਉਹ ਜਮੀ ਸਾਈਡ ਤੇ ਉਹ
ਅੱਧੇ ਉੱਧਰ ਬੈਠੇ ਦੀ, ਅੱਧੇ ਉੱਧਰ ਬੈਠੇ ਦੀ।
ਉੱਥੋਂ ਖਿੱਚਿਆ, ਉਹ ਖੁੰਡ ਕੋਲੇ ਪਿਆ ਸੀ ਉਹ ਤਾਂ।
ਅੱਛਾ।
ਆਹ ਦੇਖਾ ਉਰੇ ਪਿਆ ਸੀ ਉਹ ਬੰਦਾ ਜਿਹੜਾ ਬੱਜੋ ਬੱਤਾ ਸੀ। ਆ ਉਰੇ ਬੈਠਾ ਸੀ ਜੀ ਉਹ। ਇੱਥੇ ਉਰੇ ਲੱਤ ਲਿਆ ਜੀ ਉਹ, ਉਰੇ ਬੈਠਾ ਲੱਤ ਲਿਆ ਉਹ। ਆ ਇਹਨਾਂ ਨੂੰ ਮਾਰ ਕੇ ਜਦ ਉਹਦੇ ਉੱਤੇ ਚੜਿਆ ਉਹ ਗਿਰ ਗਿਆ ਜੀ, ਫਿਰ ਉਹਦੇ ਸਾਥੀ ਉੱਤੋਂ ਦੀ ਲੰਘਿਆ। ਆਹ Tractor ਤੋਂ ਉਰੋਂ ਦੀ ਉਰੋਂ।
ਜਗ੍ਹਾ ਦੇਖ ਲਓ ਕਿੰਨੀ ਜਗ੍ਹਾ ਪਈ ਆ, ਜਗ੍ਹਾ ਨਾ ਹੋਵੇ ਤਾਂ ਇੰਨੀ ਜਗ੍ਹਾ ਪਈ ਸੀ, ਚਾਹੇ ਦੋ Tractor ਲਗਾ ਲਓ, ਜਾਂ ਆਉਂਦੀ ਨਹੀਂ ਸੀ ਉਹਨਾਂ ਨੂੰ।
ਕਿੰਨੀ ਆਉਂਦਾ ਨਹੀਂ ਜੀ।
ਉਹ ਫੜਾਉਣੇ ਕਿਉਂ ਤੁਸੀਂ?
ਆਹ ਖੁੰਡ ਤੇ ਹੀ ਮਾਰੀਆਂ ਨੇ ਸਾਰੀਆਂ ਬਸ।
ਅੱਛਾ।
ਆਹ ਦੇਖ ਇੱਥੇ ਬੈਠੀਆਂ ਚਪਿਆ।
ਸਾਈਡ ਤੇ ਬੈਠੇ ਸੀਗੇ ਤੁਸੀਂ?
ਬੈਠੀਆਂ ਹੀ ਚਪਿਆ ਤੇ ਜੀ ਨਾਲ।
ਹੋਈ ਹੈ ਨਾ ਜਿਹੜੀ, ਉਹਦੇ ਵਿੱਚ ਲੱਗਿਆ ਹੋਇਆ ਜੀ।
ਅੱਛਾ।
ਉੱਥੋਂ ਐ ਵਿੱਚ ਲੱਗ ਕੇ ਜੀ ਇੱਥੇ ਜਿਹੜੇ ਬੈਠੇ ਸੀ ਉਹਨਾਂ ਨੂੰ ਪੀਂਦਾ ਪੀਂਦਾ ਹੀ ਆਇਆ। ਇੱਕ ਬੁੜੀ ਤਾਂ ਆ ਵਿਚਾਰੀ ਇੱਥੋਂ ਜਮੀ ਪੀ ਕੇ ਆ ਜਮੀ ਚੂਰੋ ਚੂਰ।
ਤੁਸੀਂ ਇੱਥੇ ਸੀਗੇ ਜੀ?
ਹਾਂਜੀ, ਅਸੀਂ ਇੱਥੇ ਸੀਗੇ।
ਸਾਰੀਆਂ ਜੀ।
ਸਾਰੇ ਅਸੀਂ ਇੱਥੇ ਹੀ ਆ ਜੀ।
ਅੱਛਾ।
ਇੱਥੇ 20 ਜਾਣੇ ਕਿਉਂ ਜੀ, 200 ਬੰਦੇ ਮੰਗ ਤਾਂ ਹੋਊਗਾ।
30-35 ਜਾਣੇ ਦਾ ਤੁੰਗਾ ਦੇ ਨੇਗੇ, 30-35 ਜਾਣੇ ਹਿੰਮਤਪੁਰੇ ਦੇ
ਫਿਰ ਉਰੋਂ ਨਹੀਂ
ਇੱਥੋਂ ਆਏ ਘੁੰਮ ਕੇ ਜੀ Tractor ਭਈਆਂ ਨੇ ਇੱਥੋਂ ਮਾਰੀਆਂ ਨੇ, 6 ਭਈਏ 7 ਭਈਏ ਸੀ।
ਅੱਛਾ।
ਆਹ ਤੋੜਿਆ ਜੀ ਉਹਨਾਂ Tractor ਨੇ ਉਰੇ।
ਤੇਜ਼ ਦੀ Tractor ਦੀ ਰੇਸ
ਆਹ ਤੋੜਿਆ, ਇੱਥੋਂ ਹੀ ਤੋੜ ਕੇ ਫਿਰ ਸਿੱਧਾ ਲੰਘ ਗਿਆ, ਪਰਾਂ ਲਜਾ ਲੰਘਿਆ ਉਹ।
ਅੱਛਾ, Tractor
ਬਹੁਤ ਰੇਸ ਤੇ ਸੀ, ਬਹੁਤ ਤੇਜ਼ ਸੀ ਭਈਆਂ ਦਾ ਆਕਿਆ ਹੋਇਆ।
ਅੱਛਾ, ਕਿੰਨੇ ਕੁ ਭਈਏ ਸੀਗੇ?
ਪੰਜ ਤੇ ਜੀ, 5 ਵਜੇ ਤੇ।
ਅੱਛਾ।
ਪੰਜ ਤੇ ਮੈਂ ਕਹਿੰਦਾ ਇੱਕ ਭੱਜ ਗਿਆ ਜਾਣੀ ਵਿੱਚੋਂ।
ਫੜੇਗਾ ਇੱਕ ਜਿਹੜਾ ਡਰਾਈਵਰ ਸੀ ਉਹ ਫੜਿਆ ਨਹੀਂ ਗਿਆ ਕਹਿੰਦੇ ਜੀ।
ਅੱਛਾ।
ਪੰਜ ਫੜ ਲਏ।
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਬਾਕੀਆਂ ਦਾ, ਜਿਹੜੀਆਂ ਹੋਰ ਲੇਡੀਜ਼ ਨੇ?
ਹੋਰ ਜੀ ਨੁਕਸਾਨ ਦਾਖਲ ਕਰੀਆਂ ਹੋਈਆਂ ਨੇ, ਸਾਨੂੰ ਉੱਥੇ ਜਾ ਕੇ ਪਤਾ ਲੱਗੂ ਵੀ ਕਿੰਨਾ ਕੁ। ਦੋ ਤਾਂ ਥਾਂ ਤੇ ਪੂਰੀਆਂ ਹੋ ਗਈਆਂ ਜੀ।
ਉਹ ਇੱਥੇ ਹੀ ਪੂਰੀਆਂ ਹੋ ਗਈਆਂ ਸੀ?
ਹਾਂਜੀ।
ਓਹੋ, ਫਿਰ ਉਹ ਇਸ ਟਾਈਮ ਹਸਪੀਟਲ ਹੋਣਗੇ? ਹਾਂਜੀ।
ਹਾਂਜੀ, ਉਹ ਨਾਭੇ ਨੇ ਜੀ।
ਅੱਛਾ, ਪੁਲਿਸ ਕਿੰਨੇ ਟਾਈਮ ਬਾਅਦ ਆਈ ਜੀ?
ਉਹਦੇ ਆ ਗਈ ਤੀ 15-20 ਮਿੰਟਾਂ ਤੱਕ।
ਨਹੀਂ, ਵੱਧ ਲੱਗੇ ਤੇ ਕੋਲੇ।
ਵੱਧ ਲੱਗ ਤੇ।
ਹਾਂ, ਮੈਨੂੰ ਲੱਗਦਾ ਵੀ ਅੱਧੇ ਘੰਟੇ ਬਾਅਦ ਆਈ ਆ ਪੁਲਿਸ।
ਅੱਛਾ, Tractor ਦਾ ਜਿਹੜਾ ਮਾਲਕ ਹੈ?
ਹਾਂਜੀ। ਉਹ ਤੁੰਗਾਂ ਦਾ ਪਿੰਡਾ।
ਉਹਦੇ ਬਾਰੇ ਆਇਆ ਇੱਥੇ ਉਹ?
ਨਾ ਜੀ, ਉਹ ਨਹੀਂ ਆਇਆ ਸਾਡੇ ਕੋਲ, ਉਹਦਾ ਸਿੱਧਾ ਪੁਲਿਸ ਨੂੰ ਡਿੱਗਿਆ।
ਉਧਰ ਜਾ ਕੇ ਜੀ ਨਾਭੇ ਕਹਿੰਦੇ ਨੇ ਵੀ ਨਾਭੇ ਪਹੁੰਚ ਗਿਆ, ਸਾਡੇ ਕੋਲ ਕੋਈ ਨਹੀਂ ਆਇਆ।
ਸਾਡੇ ਕੋਲੇ ਕੋਈ ਨਹੀਂ ਆਇਆ ਹੈਗਾ ਉਰੇ।
ਇੱਥੇ ਕੋਈ ਨਹੀਂ ਆਇਆ?
ਨਾ ਜੀ, ਕੋਈ ਨਹੀਂ ਆਇਆ।
ਸਾਡੇ ਤੇ ਕੋਈ ਸਾਡੇ
ਇਹ ਤਾਂ ਉਹ ਤਾਂ ਸਿੱਧੇ ਹੀ ਜਾ ਕੇ ਪੁਲਿਸ ਨੂੰ, ਪੁਲਿਸ ਕੋਲ ਨੂੰ ਭੱਜੇ ਨੇ ਵੀ ਸਾਤੋਂ ਐ ਹੋ ਗਿਆ।
ਉਹਦਾ ਤਾਂ ਪਿੰਡ ਦਾ ਜਿਹੜਾ ਸਰਪੰਚ ਹੈ ਸਾਡੇ ਕੋਲੇ, ਉਹ ਵੀ ਨਹੀਂ ਪਹੁੰਚਿਆ ਜੀ।
ਪਿੰਡ ਦਾ ਕੋਈ ਵੀ ਨਹੀਂ ਆਇਆ ਤੁੰਗਾ ਦਾ?
ਨਾ ਜੀ, ਕੋਈ ਨਹੀਂ, ਮੌਕੇ ਦਾ ਸਰਪੰਚ ਵੀ ਨਹੀਂ ਆਇਆ।
ਅੱਛਾ, ਕੁੱਲ ਨੁਕਸਾਨ ਕਿੰਨੇ ਦੋ ਜੀਆਂ ਦਾ ਹੋਇਆ ਜੀ?
ਦੋ ਤਾਂ ਜੀ, ਦੋ ਤਾਂ ਥਾਂ ਤੇ ਹੋ ਗਈ ਡੈਥ ਹੋ ਗਈ।
ਉਦੋਂ ਬਾਅਦ ਦੇ ਵਿੱਚ 6 ਜਾਣੇ ਕਹਿੰਦੇ ਨੇ ਵੀ ਉਹ ਪਏ ਨੇ।
ਉਹ ਪਏ ਨੇ ਜਾਣੀ।
ਅੱਛਾ, ਜਿਨ੍ਹਾਂ ਜਿਨ੍ਹਾਂ ਦੀ ਭੈਣ ਜੀ, ਜਿਨ੍ਹਾਂ ਦੀ ਡੈਥ ਹੋਈ ਆ, ਕਿਹੜੇ ਪਿੰਡ ਦੀਆਂ ਸਨ
ਕਿਸੇ ਦੀ ਹੱਡੀ ਟੁੱਟ, ਲੱਤਾਂ ਟੁੱਟ ਗਈਆਂ ਜੀ, ਕਿਸੇ ਦੀ ਬਾਂਹ ਇੱਕ ਹਿੰਮਤਪੁਰੇ ਦੀ ਆ ਜੀ, ਇੱਕ ਤੁੰਗਾਂ ਦੀ ਆ।
ਇੱਕ ਤੁੰਗਾਂ ਦੀ ਆ, ਕਰਨੈਲ ਕੌਰ।
ਉਹਨਾਂ ਦੇ ਪਰਿਵਾਰ ਬਾਰੇ ਕੋਈ ਜਾਣਕਾਰੀ ਹੋਵੇ?
ਹਾਂਜੀ, ਹੈਗੀ ਆ।
ਹਾਂਜੀ।
ਉਹਦੇ ਦੋ ਕੁੜੀਆਂ ਨੇ ਜੀ, ਜਿਹੜੀਆਂ ਕਿ ਦੋ ਕੁੜੀਆਂ ਵੀ ਨੇ, ਦੋ, ਇੱਕ ਵਿਆਹੀ ਹੋਈ ਆ, ਇੱਕ ਮੁੰਡਾ ਵੀ ਕੁਮਾਰਾ ਜੇ।
ਅੱਛਾ।
ਉਹ ਤਾਂ ਛੋਟੀ ਉਮਰ ਦੀ ਸੀ ਜੀ।
ਅੱਛਾ, ਦੂਸਰੀ ਜੀ?
ਦੂਸਰੀ ਇਹਨਾਂ ਦੇ ਪਿੰਡ ਦੀ ਸੀ ਉਹ।
ਸਾਡੇ ਪਿੰਡ ਦੀ ਤੀ ਜੀ।
ਉਹ ਹਿੰਮਤਪੁਰੇ ਦੀ ਸੀ।
ਉਹ ਹਿੰਮਤਪੁਰੇ ਦੀ ਤੀ ਜੀ।
ਅਸੀਂ ਦੋਏ ਪਿੰਡਾਂ ਦੇ ਉਰੇ ਇਕੱਠੇ ਹਾਜ਼ਰੀ ਲੱਗਦੀ ਸੀ।
ਉਹ ਵੀ ਸਾਡੇ ਕੰਮ ਸਾਡੀ ਹਾਜ਼ਰੀ ਲੱਗ ਗਈ ਤੇ ਇਹਨਾਂ ਦੀ ਲੱਗਦੀ
ਸਾਡੀ ਲੱਗਦੀ ਸੀ ਉਰੀ ਤੇ ਅਸੀਂ ਸਾਰੇ ਇਕੱਠੇ ਖੜੇ ਤੇ ਜੀ ਉਰੇ।
ਅੱਛਾ, ਕਿੰਨੇ ਕਿੰਨੇ ਕੁ ਵਜੇ ਹੋਇਆ ਸਵੇਰੇ ਇਹ?
ਪਿੰਡਾਂ ਦੇ।
ਸਹੀ 8 ਵਜੇ।
8:30 ਵਜੇ ਨਾ।
8 ਵਜੇ?
8:30 ਦੇ ਵਿੱਚ ਵਿੱਚ
ਫਿਰ ਤਾਂ ਸ਼ੁਰੂਆਤ ਹੀ ਸੀਗੀ।
ਉਹਦੇ ਸ਼ੁਰੂਆਤ ਹੀ ਹਾਜ਼ਰੀ, ਅਸੀਂ ਹਾਜ਼ਰੀ ਦੇ ਨਾਲ ਖੜਦੇ ਲਵੇ ਲਵਾਉਂਦੇ ਤੇ ਜੀ।
ਅੱਛਾ।
ਹਾਂ, ਸਾਈਡ ਤੇ ਖੜਦੇ ਬੰਦੇ।
ਠੀਕ ਹੈ ਜੀ।
Tractor ਨਾ ਸਿੱਧੀ ਚਾੜਿਆ ਉਹਨਾਂ ਨੇ।
ਸਿੱਧਾ ਝਾੜਤਾ ਰੁਕਿਆ ਨਹੀਂ ਉਹਦੇ ਬੰਦੇ।
ਸਿੱਧਾ ਬੰਦਿਆਂ ਤੇ ਜੀ। ਸਾਈਡ ਤੇ ਬੰਦੇ।
ਕਹਿੰਦਾ ਆਉਂਦੀ ਨਹੀਂ ਸੀ ਉਹਨਾਂ ਨੂੰ, ਕਹਿੰਦਾ ਮੈਂ ਹਜੇ ਕੱਲ੍ਹ
ਸਾਈਡ ਤੇ ਬੈਠੇ ਤੇ ਜੀ ਸਾਰੇ, ਜੇ ਤਾਂ ਵਿਚਾਲੇ ਹੋਵੇ ਅਗਲਾ ਕਹਿ ਸਕਦਾ ਵੀ ਵਿਚਾਲੇ ਬੈਠੇ ਮਿੱਦੇ ਗਏ ਨੇ। ਇੱਕ ਸਾਈਡ ਤੇ ਬੈਠੇ ਜਮੀ ਦੋ ਬੁੜੀਆਂ ਦੇਖ ਲਓ, ਜਿਨ੍ਹਾਂ ਦੀ ਅੱਜ ਮਾਂ ਮੁੱਕ ਗਈ, ਉਹਨਾਂ ਨੂੰ ਕਿੱਥੋਂ ਮਿਲੂਗੀ ਜੀ?
ਹਾਂ, ਇਹ ਤਾਂ ਨੁਕਸਾਨ।
ਬੱਚੇ ਨੇ ਸਾਡੇ ਵਾਲੀ ਦੇ ਕੁਮਾਰੇ ਬੱਚੇ ਨੇ ਜੀ, ਸਾਡੇ ਵਾਲੀ ਜਿਹੜੀ ਸਾਡੇ ਪਿੰਡ ਦੀ ਮਰੀ ਆ, ਉਹਦੇ ਕੁਮਾਰੇ ਨੇ ਬੱਚੇ।
ਓਏ ਹੋਏ।
ਹਾਂ, ਉਹਦੇ ਬੱਚੇ ਕੁਮਾਰੇ ਨੇ ਜੀ।
ਅੱਛਾ, ਫਿਰ
ਇਹਨਾਂ ਦੀ ਸਾਨੂੰ ਜੀ ਪੂਰੀ ਉਹ ਕਾਰਵਾਈ ਹੋਣੀ ਚਾਹੀਦੀ ਹੈ ਕਿ ਜ਼ਿਮੀਦਾਰ ਤੇ ਵੀ ਹੋਣੀ ਚਾਹੀਦੀ ਵੀ ਇਹ ਕਿਉਂ ਆਣ ਜਾਣ ਕੇ ਇਹਨਾਂ ਨੇ Tractor ਤੇ ਬਿਠਾਏ ਨੇ।
ਕਿਉਂ ਕਿਉਂ ਬਿਠਾਏ ਵੀ ਇਹ Tractor ਤੇ ਕਿਉਂ ਬਿਠਾਏ ਅਣਜਾਣ ਬੰਦੇ ਨੇ?
ਪਤਾ ਵੀ ਇਹ ਦਾਰੂ ਪੀਂਦੇ ਨੇ ਜਾਂ ਅਗਲਾ ਕੁਛ ਵੀ ਕਹਿ ਸਕਦਾ ਸਾਨੂੰ।
ਡਰਾਈਵਿੰਗ ਨਹੀਂ ਕਰਨੀ ਆਉਂਦੀ, ਉਹ
ਅੱਛਾ, ਜਿਹੜੇ Tractor ਚਲਾ ਰਹੇ ਸੀ ਉਹਨਾਂ ਨੇ ਕੋਈ ਖਾਧਾ ਪੀਤਾ ਤਾਂ ਨਹੀਂ ਸੀ?
ਹਾਂ ਜੀ, ਉਹਨਾਂ ਦਾ ਸੁੱਖਾ ਪੀਤਾ ਹੋਇਆ ਸੀ ਜੀ।
ਅੱਛਾ।
ਸੁੱਖਾ ਪੀਤਾ ਹੋਇਆ ਸੀ ਜੀ, ਨਸ਼ੇ 'ਚ ਪੂਰੇ ਤਾਂ ਤਾੜੀਆਂ ਮਾਰਦੇ ਆਉਂਦੇ ਤੇ ਜਿਹੜੇ ਆਲੇ ਦੁਆਲੇ ਤੇ ਭੰਗੜੇ ਪਾਉਂਦੇ ਤੇ।
ਮਸਤੂਲਾ ਕਰ ਰਹੇ ਤੇ Tractor
ਨਸ਼ੇ 'ਚ ਰੱਜੇ ਹੋਏ ਤੇ ਕਿਉਂ ਜੀਰੀ ਲਾਉਣ।
ਮਾਸਟਰ ਆਪ ਦੱਸਦਾ ਯਾਰ, ਮਾਸਟਰ ਕਹਿੰਦਾ ਇਹਨਾਂ ਨੂੰ ਆਉਂਦਾ ਨਹੀਂ ਸੀ। ਕੱਲ ਮੈਂ ਕਿਹਾ, ਕਹਿੰਦਾ ਇਹ ਮਾਰਨਗੇ ਕਿਸੇ ਨੂੰ, ਵੀ ਇਹਨਾਂ ਨੂੰ Tractor ਦਾ ਚਲਾਉਣਾ ਨਹੀਂ ਆਉਂਦਾ। ਕਹਿੰਦਾ ਮੈਂ ਪੈਂਚਰ ਲਵਾਉਂਦਾ ਸੀ ਕਾਰ ਦਾ।
ਅੱਛਾ, ਜਦੋਂ ਸਵੇਰੇ ਰੌਲਾ ਪੈ ਗਿਆ ਫਿਰ ਪਿੰਡ ਦੇ ਕਿੰਨੇ ਕੁ ਮਦਦ ਲਈ ਆਏ ਜਾਂ ਲੋਕ?
ਕੋਈ ਨਹੀਂ ਆਇਆ ਸਾਡੇ ਕੋਲੇ, ਕੋਈ ਨਹੀਂ ਆਇਆ ਇਸ ਪਿੰਡ ਦਾ।
ਪਿੰਡ ਦਾ ਨਹੀਂ ਆਇਆ ਜੀ ਖੁਦ।
ਜ਼ਿਮੀਂਦਾਰ ਵੀ ਨਹੀਂ ਆਇਆ ਹੈਗਾ।
ਕੋਈ ਜ਼ਿਮੀਂਦਾਰ ਵੀ ਨਹੀਂ ਆਇਆ।
ਜਿਹਦਾ Tractor ਤੇ ਖੁਦ ਉਹ ਵੀ ਨਹੀਂ ਆਇਆ ਸਾਡੇ ਲਵੇ। ਉਹਨੇ ਵੀ ਨਹੀਂ ਆ ਕੇ ਪੁੱਛਿਆ ਭਾਈ ਕੀ ਹੋਇਆ, ਕੋਈ ਗੱਲ ਨਹੀਂ, ਮੈਂ ਤੁਹਾਡੇ ਬਰਾਬਰ ਖੜਾ।
ਨਾ। ਇੱਧਰ ਦੀ ਇੱਧਰ ਸਮਾਂ ਤੇ ਨਾਭੇ ਨੂੰ ਬਾਗੇ ਉੱਥੇ ਪੁਲਿਸ ਨੂੰ, ਪੁਲਿਸ ਕੋਲੇ।
ਦੇ ਵਿੱਚ ਟੈਂਪੂ ਦੇ ਵਿੱਚ ਅਸੀਂ ਕੰਮ ਲਈ ਆਉਂਦੇ, ਅਸੀਂ ਆਪਣੇ ਟੈਂਪੂ ਦੇ ਵਿੱਚ ਹੀ ਪਾ ਕੇ ਲੈ ਕੇ ਗਏ।
ਉਹਦਾ ਜੀ, ਹਾਂ, ਜਿਹੜਾ ਕਿਰਾਏ ਤੇ ਸਾਡਾ ਕਿਰਾਇਆ ਹੋਇਆ ਸੀ ਟੈਂਪੂ ਕੰਮ ਤੇ ਜਾਣ ਨੂੰ, ਅਸੀਂ ਉਹਨਾਂ 'ਚ ਲੋਥਾਂ ਲੱਦ ਕੇ ਲੈ ਗਏ ਹਾਂ।
ਕੋਈ ਐਂਬੂਲੈਂਸ ਨਹੀਂ ਆਈ ਜੀ ਉਰੇ।
ਕੋਈ ਐਂਬੂਲੈਂਸ
112 ਤੇ ਨੰਬਰ ਫੋਨ ਵੀ ਕਰਿਆ ਜੀ।
ਅੱਛਾ, ਫੋਨ ਕੀਤਾ ਤੁਸੀਂ?
ਕੀਤਾ ਜੀ, 100 ਨੰਬਰ ਤੇ ਵੀ ਕਰਿਆ ਜੀ, ਜਿਹਨੇ ਹਾਜ਼ਰੀ ਲਾਉਂਦਾ ਉਹਨੇ ਕਰਿਆ ਜੀ ਫੋਨ।
ਉਰੇ ਕੋਈ ਨਹੀਂ ਆਇਆ, ਉਹ ਤਾਂ ਮੇਰਾ 2-3 ਘੰਟੇ ਬਾਅਦ ਪੁਲਿਸ ਵਾਲੇ ਆਏ ਨੇ ਦੋ ਜਣੇ ਬਾਅਦ ਜੀ।
ਕੁੜੀ ਯਾਰ ਮੁੰਡਾ ਕਮਾਰੇ ਨੇ, ਜਿਹੜੀ ਗੁਜ਼ਰ ਗਈ ਬੁੜੀ।
ਪਰਿਵਾਰਕ ਹਾਲਤ ਮਤਲਬ ਕਾਫੀ ਕਮਜ਼ੋਰ।
ਹਾਂ ਜੀ, ਬਹੁਤ ਗਲਤ ਹੋ ਗਿਆ।
ਇੱਕ ਦੀ ਜੀ ਆਹ ਲੱਤ ਜਮੀ ਕਹਿੰਦੇ ਨੇ।
ਆਹ ਤਾਂ ਪਾੜਤੀ ਆ ਸਾਰੀ ਇੱਥੋਂ ਜੀ, ਆਹ ਸਾਰੀ ਲੱਤ ਪਾੜੀ ਹੋਈ ਆ ਜੀ ਉਹਦੀ, ਮੁਸ਼ਕਲ ਹੀ ਬਚੇ ਜੀ ਉਹ।
ਬੱਜੋ ਬੱਤਾ ਉਹਦਾ ਪਾਸਾ ਹੀ ਜਮੀ।
ਇੱਕ ਦੀ ਬੰਦਾ, ਇੱਕ ਦੀ ਲੱਤ ਸੁੱਕੀ ਹੋਈ ਆ, ਪੋਲੀਏ ਚ ਆਇਆ ਹੋਇਆ, ਉਹਦੇ ਸਾਥੀ ਉੱਤੋਂ ਹੀ ਲੰਘਿਆ ਜੀ।
ਅੱਛਾ।
ਉਹ ਜਮੀ ਸਾਈਡ ਤੇ ਉਹ
ਅੱਧੇ ਉੱਧਰ ਬੈਠੇ ਦੀ, ਅੱਧੇ ਉੱਧਰ ਬੈਠੇ ਦੀ।
ਉੱਥੋਂ ਖਿੱਚਿਆ, ਉਹ ਖੁੰਡ ਕੋਲੇ ਪਿਆ ਸੀ ਉਹ ਤਾਂ।
ਅੱਛਾ।
ਆਹ ਦੇਖਾ ਉਰੇ ਪਿਆ ਸੀ ਉਹ ਬੰਦਾ ਜਿਹੜਾ ਬੱਜੋ ਬੱਤਾ ਸੀ। ਆ ਉਰੇ ਬੈਠਾ ਸੀ ਜੀ ਉਹ। ਇੱਥੇ ਉਰੇ ਲੱਤ ਲਿਆ ਜੀ ਉਹ, ਉਰੇ ਬੈਠਾ ਲੱਤ ਲਿਆ ਉਹ। ਆ ਇਹਨਾਂ ਨੂੰ ਮਾਰ ਕੇ ਜਦ ਉਹਦੇ ਉੱਤੇ ਚੜਿਆ ਉਹ ਗਿਰ ਗਿਆ ਜੀ, ਫਿਰ ਉਹਦੇ ਸਾਥੀ ਉੱਤੋਂ ਨਹੀਂ ਲੰਘਿਆ। ਆਹ Tractor ਤੋਂ ਉਰੋਂ ਨਹੀਂ, ਉਰੋਂ।
ਜਗ੍ਹਾ ਦੇਖ ਲਓ ਕਿੰਨੀ ਜਗ੍ਹਾ ਪਈ ਜਗ੍ਹਾ ਨਾ ਹੋਵੇ ਤਾਂ ਇੰਨੀ ਜਗ੍ਹਾ ਪਈ ਸੀ, ਚਾਹੇ ਦੋ Tractor ਲਗਾ ਲਓ, ਜਾਂ ਆਉਂਦੀ ਨਹੀਂ ਸੀ ਉਹਨਾਂ ਨੂੰ।
ਕਿੰਨੀ ਆਉਂਦਾ ਨਹੀਂ ਜੀ।
ਉਹ ਫੜਾਉਣੇ ਕਿਉਂ ਤੁਸੀਂ?
ਆਹ ਖੁੰਡ ਤੇ ਹੀ ਮਾਰੀਆਂ ਨੇ ਸਾਰੀਆਂ ਬਸ।
ਅੱਛਾ।
ਆਹ ਦੇਖ ਇੱਥੇ ਬੈਠੀਆਂ ਚਪਿਆ ਬੈਠੀਆਂ ਹੀ ਚਪਿਆ ਤੇ ਨਾਲ ਇਹ ਚਿਪੜਦੀਆਂ ਨਾਲ।
ਸਾਈਡ ਤੇ ਬੈਠੇ ਸੀਗੇ ਤੁਸੀਂ? ਅੱਛਾ।
ਹਾਂ ਜੀ।
ਕਾਰਵਾਈ ਕੀ ਚਾਹੁੰਦੇ ਹੋ?
ਕਾਰਵਾਈ ਤਾਂ ਜੀ ਇਨਸਾਫ ਹੋਣਾ ਚਾਹੀਦਾ ਬਸ।
ਅੱਛਾ।
ਹਾਂ ਜੀ, ਇਹਨਾਂ ਹੁਣ ਜਿਹੜੇ ਬੱਚਿਆਂ ਵਾਲੀਆਂ ਮਰੀਆਂ ਨੇ, ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ।
ਠੀਕ ਹੈ ਜੀ।
ਹਾਂ ਜੀ। ਅੱਛਾ, ਕਾਰਵਾਈ ਜ਼ਿਆਦੇ ਇਹ Tractor ਵਾਲੇ ਨੇ ਅਣਜਾਣ ਬੰਦਿਆਂ ਨੂੰ ਕਿਉਂ ਫੜਾਇਆ Tractor? ਜੇ ਉਹਨਾਂ ਨੂੰ ਫੜਾਇਆ ਤਾਂ ਉਹ ਬੰਦੇ ਸਾਡੇ ਮਾਰੇ।
ਠੀਕ ਹੈ ਜੀ।
ਹਾਂ ਜੀ।
ਅੱਛਾ, ਜਿਹੜੇ ਉਹ ਪ੍ਰਵਾਸੀ ਫੜੇ ਗਏ ਨੇ, ਉਹਨਾਂ ਨੇ ਕੋਈ ਦੱਸਿਆ, ਕੁਝ ਬੋਲੇ?
ਬਈ ਕਿਹੜੇ ਬਈਏ?
ਭੱਜ ਗਏ ਤੇ ਜੀ।
ਉਹ ਤਾਂ ਭੱਜ ਗਏ ਤੇ ਜੀ, ਉਹ ਤਾਂ ਉਹਦਾ ਮੱਕੀਆਂ ਚੋਂ ਫੜੇ ਨੇ।
ਭਾ ਫੜੇ ਨਹੀਂ ਮੱਕੀਆਂ ਚੋਂ। ਮੱਕੀਆਂ ਚੋਂ ਫੜੇ ਨਹੀਂ, ਭਾ ਭਾ ਜਾ ਕੇ ਤਿੰਨ ਬੰਦੇ ਕਿਤੋਂ, ਦੋ ਕਿਤੋਂ ਜੀ।
ਅੱਛਾ।
ਐ ਫੜੇ ਨਹੀਂ, ਪੱਟੀਆਂ ਤੋਂ ਫੜੇ।
ਉਹਦਾ ਨਿਕਲ ਕੇ ਤਾਂ ਨਹੀਂ ਬਿਹਾਰ ਜਾ ਪਹੁੰਚੇ ਤੇ ਉਹਦਾ ਜੇ ਨਾ ਕਿਤੇ ਅਸੀਂ ਮਾੜਾ ਮੋਟਾ ਕਾਇਦਾ ਕਰਦੇ
ਉਹ ਤਾਂ ਕਈ ਪਿੰਡਾਂ ਨੇ ਫਿਰ ਘੇਰਾ ਪਾ ਲਿਆ ਜੀ ਮੱਕੇ 'ਚ, ਤਾਂ ਫੜੇ ਗਏ ਉਹ, ਨਹੀਂ ਕਿੱਥੇ ਫੜੇ ਜਾਂਦੇ ਸੀ ਉਹ, ਪੱਟੀਆਂ ਜਾ ਕੇ ਫੜੇ ਨੇ।
ਪਾ ਕੇ
ਉਹ ਰੋਜ਼ ਲਿਆ ਕੇ ਉਰੋਂ ਦੀ ਇੱਥੇ ਮੁੰਡਾ ਬੈਠਾ ਹੁੰਦਾ ਸਾਡਾ ਬੱਕਰੀਆਂ ਲੈ ਕੇ ਉਰੇ, ਮੇਰਾ ਭਾਈ ਉਰੋਂ ਭਜਾ ਕੇ ਲੈ ਕੇ ਰੋਜ਼ ਲੈ ਕੇ ਨਾ ਕੱਟ ਮਾਰ ਕੇ ਲੰਘਦੇ ਨੇ ਇੱਕ ਨੂੰ।
ਜੀ। ਅੱਛਾ।
ਇੱਥੋਂ ਭਜਾ ਕੇ ਰੋਜ਼ ਰੋਜ਼ ਦਾ ਕੰਮ ਆ ਉਹਦਾ।
ਚੌੜ ਕਰਦੇ ਆਉਂਦੇ ਨੇ, ਚੌੜ ਬਾਹਲੀ ਕਰਦੇ ਨੇ।
ਹਰ ਰੋਜ਼ ਕਹਿੰਦਾ, ਦੋ ਤਿੰਨ ਵਾਰ ਤਾਂ ਉਹਨੇ ਕਹਿੰਦਾ ਬੱਕਰੇ ਤੇ ਨਾ ਚੜ੍ਹ ਦਿਓ ਮੇਰੇ ਤੇ।
ਹਾਂ, ਇਹਦਾ
ਰੋਜ਼ ਦਾ ਕੰਮ ਆ ਉਹਦਾ।
ਲਾਚੜੇ ਹੋਏ ਹਾਂ ਜੀ, ਹਾਂ ਜੀ, ਲਾਚੜੇ ਹੋਏ ਤੇ, ਜਾਂਬਲੇ ਹੋਏ ਤੇ।
ਕਰਦੇ।
ਜਾਮਲੇ ਹੋਏ ਸੀ ਤੇ ਚੌੜ ਕਰ ਰਹੇ ਸੀ Tractor ਦੇ ਉੱਪਰ ਬੈਠੇ ਖੜਾ ਕੇ Tractor.
ਅੱਛਾ।
ਉਹਨਾਂ ਦੇ ਉੱਪਰ ਹੀ ਚੜ ਗਿਆ Tractor ਸਾਰੇ।
ਤੁਸੀਂ ਇੱਥੇ ਸੀਗੇ ਉਦੋਂ ਜਦੋਂ?
ਅਸੀਂ ਤੁੰਗਾ ਦੇ ਆ ਗਏ, ਮੈਂ ਹਾਜ਼ਰੀ ਦੇ ਵਿੱਚ ਸੀਗੀ।
ਅੱਛਾ ਅੱਛਾ।
ਮੈਂ ਵੀ ਨਰੇਗਾ ਦੇ ਵਿੱਚ ਕੰਮ ਕਰਦੀ ਹਾਂ ਇੱਥੇ। ਮੈਂ ਆਪਣੇ ਬੱਚਿਆਂ ਨੂੰ ਲੈ ਕੇ 1 ਲੱਖ ਪਰਾਂ ਹੋ ਗਈ ਆ।
ਜਦ ਉੱਤੇ ਚੜਿਆ Tractor, ਨਿੱਕਾ ਜਿਹਾ ਬੱਚਾ ਛੁੱਟ ਗਿਆ ਸੀ ਜੀ।
ਅਸੀਂ ਸਾਈਡ ਤੇ ਹੋਏ ਆ।
ਅੱਛਾ, ਇਹ ਬੱਚਾ ਇੱਥੇ ਸੀ ਉਦੋਂ?
ਇਹ ਬੱਚਾ ਇਸ ਟਾਈਮ ਇੱਥੇ ਸੀਗਾ।
ਇੱਥੇ ਦੀ ਨਾਲ ਸੀ ਜੀ ਬੱਚਾ।
ਅੱਛਾ।
ਇਸ ਟਾਈਮ ਬੱਚਾ ਵੀ ਇੱਥੇ ਨਾਲ ਸੀ। ਚਾਵਲੇ ਭਈਆਂ ਨੇ Tractor ਚੜਿਆ ਚੜਾ ਜਨਾਨੀ ਦੇ ਉੱਕਣੇ ਉੱਪਰ ਛੱਡ ਕੇ ਭੱਜ ਗਏ ਉਹ ਸਾਲਾ ਮਾਰ ਕੇ। Tractor ਆਪਦੀ ਰੇਸ ਨਾਲ ਹੀ ਨਹਿਰ 'ਚ ਜਾ ਕੇ ਡੁੱਬਿਆ ਉਹ।
ਅੱਛਾ ਅੱਛਾ।
ਅੱਛਾ, ਅੱਗੇ ਵੀ ਕੋਈ ਇਹਦੇ ਨੀਚੇ ਆਇਆ ਜਦੋਂ ਇੱਧਰ ਨੂੰ Tractor ਗਿਆ?
ਅੱਗੇ ਨਹੀਂ ਜੀ, ਅਸੀਂ ਸਾਰੇ ਨਰੇਗਾ ਵਾਲੇ ਅੱਗੇ।
ਨਹੀਂ, ਇੱਥੇ ਰੋਜ਼ ਸਾਡਾ ਰੋਜ਼ ਦੀ ਹਾਜ਼ਰੀ ਲੱਗਦੀ ਹੈ, 8 ਵਜੇ ਹਾਜ਼ਰੀ ਲੱਗਦੀ ਸਾਡੀ, ਰੋਜ਼ ਹੀ ਲੱਗਦੀ ਹੈ ਇੱਥੇ ਹਾਜ਼ਰੀ ਆ ਕੇ, ਆਨਲਾਈਨ ਹਾਜ਼ਰੀ ਪੈਂਦੀ ਹੈ ਸਾਡੀ।
5 ਵਜੇ ਫੇਰ ਜੂਰੀ ਲੱਗਦੀ
ਇਸ ਟਾਈਮ ਉੱਥੇ 70 ਬੰਦੇ ਸੀ, 70 ਬੰਦੇ ਸਾਈਡਾਂ ਤੇ ਸਾਈਡ ਤੇ ਖੜੇ ਸੀ ਜਦੋਂ Tractor ਲੰਘਾ ਰਹੇ ਸੀਗੇ।
ਠੀਕ ਹੈ ਜੀ।
ਉਹਨਾਂ ਦਾ ਅਚਾਨਕ ਸੰਭਲਿਆ ਨਹੀਂ ਹੈਗਾ Tractor, ਉਹਦੇ ਉੱਪਰ ਚਾੜ੍ਹ ਕੇ।
ਉਹ ਤੋਂ ਬਾਅਦ ਉਹ ਭੱਜਣ ਦੇ
ਉਹ ਭੱਜ, ਹਾਂ, ਭੱਜ ਗਏ, ਉਹ ਭੱਜ ਗਏ। ਲਵੇ ਪਿੰਡ ਧਨੌਰੀ ਪੈਂਦਾ 3-4 ਕਿਲੋਮੀਟਰ, ਉੱਥੇ ਮੱਕੀ ਦੇ ਵਿੱਚ ਉੱਥੇ ਆਏ ਨੇ ਉਹ ਸਾਨੂੰ ਭਈਏ, ਪੰਜ ਭਈਏ ਫੜੇ ਗਏ ਉਹ ਮੌਕੇ ਤੇ।
ਠੀਕ ਹੈ, thank you.
ਹਾਜ਼ਰੀ ਸਾਡੀ ਦੂਰ ਦੂਰ ਲੱਗਦੀ ਆ।
3-3 ਕਿਲੋਮੀਟਰ ਤੁਰ ਕੇ ਜਾ ਕੇ ਹਾਜ਼ਰੀ ਲਵਾਉਣੀ ਪੈਂਦੀ ਸਾਨੂੰ।
ਸਾਡਾ ਪਿੰਡ ਤਾਂ ਹੋਊਗੀ ਹਸਨਪੁਰ, ਜਾਂਦੇ ਅਸੀਂ ਇੱਥੇ ਕਕਰਾਲੇ, ਕਕਰਾਲੇ ਤੋਂ ਫੇਰ ਤੁਰ ਕੇ ਸਾਡੀ ਹਸਨਪੁਰ ਹਾਜ਼ਰੀ ਲੱਗਦੀ ਆ।
ਅੱਛਾ ਭਾਜੀ, ਤੁਸੀਂ ਦੱਸੋ ਜੀ, ਉਸ ਤੋਂ ਬਾਅਦ ਕੀ ਕੁਝ ਹੋਇਆ ਜਾਂ ਫਿਰ ਤੁਹਾਡੇ ਵੱਲੋਂ ਅੱਗੇ ਮੰਗਾਂ ਕੀ ਨੇ?
ਭਾਜੀ, ਗੱਲ ਇਦਾਂ ਵੀ ਨਰੇਗਾ ਕਾਮਿਆਂ ਵਾਸਤੇ ਅਸੀਂ ਹਰ ਸਮੇਂ ਲੜਦੇ ਹਾਂ। ਇਹ ਨਰੇਗਾ ਕਾਮੇ ਆਪਦੀ ਹਾਜ਼ਰੀ ਲਵਾ ਰਹੇ ਸੀ। ਤੁੰਗਾ ਪਿੰਡ ਤੋਂ ਜਦੋਂ ਅਚਲ ਨੂੰ ਆਉਂਦੇ ਹਾਂ, ਉੱਥੇ ਇੱਕ ਪੁਲੀ ਹੈ, ਉਹ ਪੁਲੀ ਦੇ ਪਾਸੇ ਨਹਿਰ ਦੇ ਕੰਢੇ ਤੇ ਹਾਜ਼ਰੀ ਲਵਾ ਰਹੇ ਸੀ। ਉੱਥੇ ਭਈਆਂ ਨੇ ਮਤਲਬ Tractor ਚਾੜਤਾ ਇਹਨਾਂ ਦੇ ਉੱਤੇ, ਭਈਏ ਕਹਿ ਲਓ, ਪ੍ਰਵਾਸੀ ਮਜ਼ਦੂਰ ਕਹਿ ਲਓ। ਉਸ ਦੇ ਨਾਲ ਦੋ ਔਰਤਾਂ ਸਾਡੀਆਂ ਮਰ ਗਈਆਂ ਨੇ ਤੇ 10 ਦੇ ਲਗਭਗ ਜ਼ਖਮੀ ਹੋ ਗਏ। ਜ਼ਖਮੀ ਜ਼ਿਆਦਾਤਰ ਲੇਡੀਜ਼ ਨੇ, ਇੱਕ ਬਜ਼ੁਰਗ ਹੈ, ਸੱਤ ਲੇਡੀਜ਼ ਨੇ, ਇੱਕ ਬਜ਼ੁਰਗ ਹੈ ਤੇ ਜਿਹੜੀਆਂ ਮ੍ਰਿਤਕ ਨੇ ਉਹ ਦੋਨੇ ਬੀਬੀਆਂ ਨੇ। ਉਹਨਾਂ ਅੱਠ ਬੰਦਿਆਂ ਦੇ ਸੱਟਾਂ ਵੱਜੀਆਂ ਨੇ।
ਅੱਛਾ।
ਇਸ ਕਰਕੇ ਤਿੰਨ ਪਟਿਆਲੇ ਰੈਫਰ ਕਰਤੇ, ਉਹਨਾਂ ਦੇ ਥੋੜ੍ਹੀ ਜਿਹੀ ਮੇਜਰ ਸੱਟਾਂ ਨੇਗੀਆਂ।
ਅੱਛਾ, ਪ੍ਰਸ਼ਾਸਨ ਦੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕੀਤਾ ਹੋਵੇ?
ਪ੍ਰਸ਼ਾਸਨ ਨੇ ਥੋੜ੍ਹੀ ਜਿਹੀ ਢਿੱਲ ਮੱਠ ਦਿਖਾਈ ਆ। ਐਸਡੀਐਮ ਸਾਹਿਬ ਹੁਣ ਆਏ ਸੀ।
ਜੀ।
ਚਲੋ ਉਹ ਕਹਿ ਗਏ ਵੀ ਸਾਡੀ ਮੀਟਿੰਗ ਸੀ।
ਜੀ।
ਮੀਟਿੰਗ ਹੋਣ ਕਰਕੇ ਉਹਨਾਂ ਨੇ ਤਹਿਸੀਲਦਾਰ ਮੈਡਮ ਨੂੰ ਪਹਿਲਾਂ ਭੇਜਿਆ, ਨਾਇਬ ਤਹਿਸੀਲਦਾਰ ਨੂੰ।
ਜੀ।
ਨਾਇਬ ਤਹਿਸੀਲਦਾਰ ਮੈਡਮ ਆ ਕੇ ਮ੍ਰਿਤਕਾਂ ਨੂੰ ਮਿਲ ਕੇ ਗਏ ਨੇ।
ਜੀ।
ਪਰ ਇੱਥੇ ਜਿਹੜਾ ਇਲਾਜ ਕਰਨ ਦਾ ਤਰੀਕਾ ਤਰੂਕਾ ਦਾ ਕੋਈ ਬਹੁਤਾ ਠੀਕ ਨਹੀਂ ਸੀਗਾ। ਜਿਹੜਾ ਫੌਰੀ ਇਲਾਜ ਵਾਲੀ ਗੱਲ ਸੀਗੀ, ਫੌਰੀ ਤੌਰ ਤੇ ਦੋ ਤਿੰਨ ਡਾਕਟਰਾਂ ਨੂੰ ਐਮਰਜੈਂਸੀ ਬੁਲਾ ਕੇ OPD ਬੰਦ ਕੀਤੀ ਜਾ ਸਕਦੀ ਸੀ, ਪਰ ਮਜ਼ਦੂਰਾਂ ਨੂੰ ਇਲਾਜ ਦੇ ਮਾਮਲੇ 'ਚ ਦਿੱਕਤ ਆਈ ਹੈ।
ਜੀ, ਜੀ।
ਇਹਦੇ ਵੱਲ ਨਾਭਾ ਪ੍ਰਸ਼ਾਸਨ ਨੂੰ ਜਿਹੜਾ ਧਿਆਨ ਦੇਣਾ ਚਾਹੀਦਾ। ਉਹਨਾਂ ਤੱਕ ਸੰਸਕਾਰ ਨਹੀਂ ਕਰਦੇ ਅਸੀਂ, ਜਿੰਨਾ ਚਿਰ ਤੱਕ ਕਮੇਟੀ ਅੰਤਮ ਫੈਸਲੇ ਤੇ ਨਹੀਂ ਪਹੁੰਚਦੀ। ਕਮੇਟੀ ਵੱਲੋਂ ਜਿਹੜੀਆਂ ਸੁਜੈਸਟ ਕੀਤੀਆਂ ਮੰਗਾਂ ਨੇ ਪਰਿਵਾਰ ਵਾਸਤੇ, ਜਿੰਨਾ ਚਿਰ ਉਹ ਨਹੀਂ ਦਿੰਦੇ, ਮੰਨੀਆਂ ਜਾਂਦੀਆਂ, ਓਨਾ ਚਿਰ ਸੰਸਕਾਰ ਅਸੀਂ ਕਰਨਾ ਨਹੀਂ ਹੈ।
ਠੀਕ ਹੈ।
ਇਹ ਫੈਸਲਾ ਜਥੇਬੰਦੀਆਂ ਦਾ ਸਾਡਾ।